ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚੋਂ ਆਪਾਂ ਇੱਕ ਸ਼ਬਦ ਦੀ ਵਿਚਾਰ ਕਰਦੇ ਹਾਂ। ਇਹ ਗੂਜਰੀ ਰਾਗ ਦੇ ਵਿੱਚ ਭਗਤ ਤਰਲੋਚਨ ਜੀ ਦਾ ਸ਼ਬਦ ਹੈ। ਆਓ ਪਹਿਲਾਂ ਸ਼ਬਦ ਦਾ ਪਾਠ ਕਰਦੇ ਹਾਂ। ਗੂਜਰੀ। ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੋਨ ਬਲ ਬਲ ਔਤਰੈ, ਅਰੀ ਵਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਵੇਸਵਾ ਜੋਨ ਬਲ ਬਲ ਔਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸੂਕਰ ਜੋਨ ਬਲ ਬਲ ਔਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਬਲ ਬਲ ਔਤਰੈ। ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਾਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੈ ਵਸੈ। ਇਹ ਹੈ ਪੂਰਾ ਸ਼ਬਦ ਜੋ ਆਪਾਂ ਪਾਠ ਕੀਤਾ ਹੈ। ਹੁਣ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਭੂਮਿਕਾ ਦੇ ਤੌਰ ਤੇ ਕੁਝ ਕਹਿ ਦੇਵਾਂ, ਫਿਰ ਸ਼ਬਦ ਸਮਝਣਾ ਸੌਖਾ ਹੋ ਜੂ। ਇਸ ਸ਼ਬਦ ਵਿੱਚ ਜਿਹੜਾ ਜੂਨਾਂ ਦੀ ਗੱਲ ਕੀਤੀ ਹੈ, ਉਹ ਮਨੁੱਖੀ ਸੁਭਾਅ ਦੇ ਵਿੱਚ ਜੂਨਾਂ ਦੀ ਗੱਲ ਕੀਤੀ ਹੈ, ਮਰਨ ਤੋਂ ਬਾਅਦ ਜੂਨਾਂ ਦੀ ਗੱਲ ਨਹੀਂ। ਕਿਉਂਕਿ ਤੁਹਾਨੂੰ ਵਿੱਚੋਂ ਹੀ ਪ੍ਰਮਾਣ ਦੇਵਾਂ, ਇਹਦੇ ਵਿੱਚ ਆਊਗਾ ਬੇਸਵਾ ਜੂਨ। ਫਿਰ ਬੇਸਵਾ ਜੂਨ ਤਾਂ ਕੋਈ ਹੁੰਦੀ ਹੀ ਨਹੀਂ, ਬੇਸਵਾ ਤਾਂ ਕਿਰਦਾਰ ਹੈ ਨਾ। ਸੋ ਇਹ ਕਿਰਦਾਰ ਕਰਕੇ ਜੂਨਾਂ ਦੀ ਗੱਲ ਹੈ, ਸਿੱਧ ਹੋ ਗਿਆ ਨਾ। ਸ਼ਬਦ ਦੇ ਵਿੱਚੋਂ ਹੀ ਅਸੀਂ ਤੰਦ ਫੜਨਾ ਹੁੰਦਾ ਸ਼ਬਦ ਨੂੰ ਸਮਝਣ ਵਾਸਤੇ। ਸੋ ਇੱਥੇ ਕਿਰਦਾਰ ਵਾਲ ਕਰਕੇ ਜੂਨਾਂ ਦਾ ਭਾਵ ਹੈ ਮਨੁੱਖੀ ਸੁਭਾਅ ਦਾ, ਇੱਥੇ ਸਰੀਰਕ ਜੂਨਾਂ ਦੀ ਗੱਲ ਨਹੀਂ। ਤੇ ਅਗਲਾ ਨੁਕਤਾ ਹੈ ਜਿਹੜਾ ਉੱਥੋਂ ਫੜ ਲਓ ਵੀ ਜਿਉਂਦਿਆਂ ਨਾਲ ਸੰਬੰਧ ਸ਼ਬਦ ਹੈ ਇਹ, ਮਰਨ ਤੋਂ ਬਾਅਦ ਨਹੀਂ। ਉੱਥੇ ਕੀ ਆਉਂਦਾ ਬਚਨ? ਬਦ ਤਰਲੋਚਨ ਤੇ ਨਰ ਮੁਕਤਾ, ਮੁਕਤੀ ਮਿਲਦੀ ਹੈ ਜਿਉਂਦਿਆਂ ਨੂੰ, ਮਰਨ ਤੋਂ ਬਾਅਦ ਵਾਲੀ ਮੁਕਤੀ ਤਾਂ ਗੁਰਬਾਣੀ ਨੇ ਮੰਨੀ ਹੋਈ ਨਹੀਂ।
ਇਸ ਕਰਕੇ ਇਹ ਜਿਹੜਾ ਸ਼ਬਦ ਹੈ ਇਹ ਸਾਡੇ ਵਰਤਮਾਨ ਨਾਲ ਸੰਬੰਧਿਤ ਹੈ ਤੇ ਇਹਦੇ ਵਿੱਚ ਇੱਕ ਸ਼ਬਦ ਆਉਣਾ ਬਾਰ-ਬਾਰ, ਉਹ ਪਹਿਲਾਂ ਹੀ ਅਰਥ ਸਮਝਾ ਦੇਵਾਂ। ਐਸੀ ਚਿੰਤਾ ਮਹਿ ਜੇ ਮਰੈ, ਜਿਹੜਾ ਐਸੀ ਚਿੰਤਨ ਵਿੱਚ ਡੁੱਬਿਆ ਰਹਿੰਦਾ ਹੈ। ਮਰੈ ਦਾ ਭਾਵ ਡੁੱਬਿਆ ਰਹਿੰਦਾ, ਡੁੱਬਿਆ ਰਹਿੰਦਾ, ਡੁੱਬਿਆ ਰਹਿੰਦਾ। ਸੋ ਆਓ ਹੁਣ ਆਪਾਂ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੂਜਰੀ। ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ ਔਤਰੈ। ਕਹਿੰਦੇ ਅੰਤ ਕਾਲ ਦਾ ਅਰਥ ਕੀ ਹੋ ਗਿਆ? ਸਾਰੀ ਉਮਰ, ਆਖਰੀ ਸਮੇਂ ਤੱਕ। ਅੰਤ ਕਾਲ ਜੋ ਲਛਮੀ ਸਿਮਰੈ, ਸਾਰੀ ਉਮਰ ਮਾਇਆ ਦਾ ਸਿਮਰਨ ਹੀ ਕਰਦਾ ਰਹਿੰਦਾ ਹੈ। ਮਾਇਆ ਗੁਜਰਾਨ ਹੈ, ਸ਼ੱਕ ਨਹੀਂ, ਆਪਾਂ ਲੋੜ ਮੁਤਾਬਕ ਸਾਰੇ ਕਮਾਉਂਦੇ ਹਾਂ, ਮਿਹਨਤ ਕਰਕੇ ਮਾਇਆ ਕਮਾਉਣੀ ਕੋਈ ਮਾੜੀ ਗੱਲ ਨਹੀਂ, ਪਰ ਜਿਹੜਾ ਜਿਹਦੀ ਸੁਰਤ ਵਿੱਚ ਸਿਮਰਨ ਹੀ ਮਾਇਆ ਦਾ ਚੱਲਦਾ ਰਹਿੰਦਾ ਹੈ। ਨਹੀਂ ਬਾਣੀ ਜੀ ਪੜ੍ਹਦੇ ਆ ਨਾ ਆਪਾਂ, ਮਾਇਆ ਮਨੋ ਨਾ ਵੀਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨਾ ਆਵਈ ਨਾਨਕ ਨਹੀਂ ਕਰਮ। ਸੋ ਇੱਥੇ ਭਗਤ ਜੀ ਕਹਿੰਦੇ ਅੰਤ ਕਾਲ ਜੋ ਲਛਮੀ ਸਿਮਰੈ, ਜਿਹੜਾ ਸਾਰੀ ਉਮਰ ਮਾਇਆ ਮਾਇਆ ਹੀ ਕਰਦਾ ਰਹਿੰਦਾ ਹੈ। ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਜਿਹੜਾ ਐਸੇ ਚਿੰਤਨ ਵਿੱਚ ਹੀ ਡੁੱਬਿਆ ਰਹਿੰਦਾ ਹੈ। ਜਿਵੇਂ ਆਪਾਂ ਆਮ ਵੀ ਕਹਿ ਦਿੰਦੇ ਉਹ ਤਾਂ ਪੈਸੇ ਦੀ ਮਰਦਾ ਰਹਿੰਦਾ ਹੈ, ਆਮ ਵੀ ਕਹਿ ਦਿੰਦੇ ਆਪਾਂ, ਭਾਵ ਉਹਦੀ ਸੁਰਤ ਪੈਸੇ 'ਚ ਹੀ ਡੁੱਬੀ ਰਹਿੰਦੀ ਹੈ। ਜਿਹੜਾ ਮਾਇਆ ਦੇ ਚਿੰਤਨ ਵਿੱਚ ਹੀ ਡੁੱਬਿਆ ਰਹਿੰਦਾ ਹੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਔਤਰੈ, ਉਹ ਦੁਬਾਰਾ ਦੁਬਾਰਾ ਸੱਪ ਬਣ ਕੇ ਮਨੁੱਖਤਾ ਨੂੰ ਡੰਗ ਮਾਰਦਾ ਰਹਿੰਦਾ ਹੈ। ਦੁਬਾਰਾ ਦੁਬਾਰਾ, ਅੱਜ ਵੀ ਕੱਲ੍ਹ ਵੀ, ਰੋਜ਼ ਰੋਜ਼ ਦੁਬਾਰਾ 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 ਉਹ ਸੱਪ ਦੀ ਜੂਨ ਦੇ ਵਿੱਚ ਹੀ ਉਤਰਦਾ ਰਹਿੰਦਾ ਹੈ। ਸਰਪ ਜੋਨ ਬਲ ਬਲ ਉਤਰੈ। ਕਿਵੇਂ ਹੁਣ ਵਿਆਖਿਆ ਕਰ ਲਓ, ਇਹ ਮਨੁੱਖੀ ਸੁਭਾਅ ਦੀ ਗੱਲ ਹੈ। ਇੱਕ ਇੱਕ ਤਾਂ ਸਰੀਰਕ ਸੱਪ ਹੈ, ਕੋਈ ਸ਼ੱਕ ਨਹੀਂ, ਪਰ ਸਰੀਰਕ ਸੱਪ ਨਾਲੋਂ ਮਨੁੱਖੀ ਸੱਪ ਵੱਧ ਖਤਰਨਾਕ ਹੈ। ਦੇਖੋ, ਸਰੀਰਕ ਸੱਪ ਹੈ ਜਿਹੜਾ, ਉਹ ਆਂਡੇ ਪੀ ਜਾਂਦਾ ਦੂਜੇ ਪੰਛੀਆਂ ਦੇ। ਜਿਹੜਾ ਲਾਲਚੀ ਮਨੁੱਖ ਹੈ ਉਹ ਦੂਜਿਆਂ ਦੇ ਬੱਚਿਆਂ ਦਾ ਹੱਕ ਖਾ ਜਾਂਦਾ। ਸੱਪ ਹੈ ਨਾ, ਮਨੁੱਖ ਦੂਜਿਆਂ ਦਾ ਹੱਕ ਖਾ ਜਾਂਦਾ ਹੈ ਲਾਲਚੀ ਬਿਰਤੀ ਵਿੱਚ। ਲਾਲਚੀ ਬਿਰਤੀ ਵਾਲਾ ਮਨੁੱਖ ਸੱਪ ਹੈ। ਦੇਖੋ ਇਹੀ ਇਹੀ ਕੁਝ ਕਰਦਾ ਨਾ। ਫਿਰ ਅੱਗੇ ਲਾ ਲਓ ਸੱਪ ਦਾ ਸੁਭਾਅ, ਭਾਵ ਲਾਲਚੀ ਬੰਦਾ ਇੱਥੇ, ਲਾਲਚੀ ਬੰਦਾ ਸੱਪ ਦੀ ਤਰ੍ਹਾਂ ਜਿਹੜਾ ਮਾਇਆ ਦਾ ਸਿਮਰਨ ਹੀ ਕਰਦਾ ਰਹਿੰਦਾ। ਆਪਾਂ ਆਮ ਵੀ ਕਹਿ ਦਿੰਦੇ, ਆਮ ਗੱਲਾਂ ਵੀ ਲੈ ਲਓ, ਆਮ ਆਪਾਂ ਨਹੀਂ ਕਹਿੰਦੇ ਬਚ ਕੇ ਰਹੋ, ਬੰ ਲਾਲਚੀ ਹੈ ਬੰਦਾ, ਭਾਵ ਵੀ ਹੋ ਸਕਦਾ ਡੰਗ ਮਾਰ ਜੇ। ਆਮ ਆਪਾਂ ਕਹਿ ਦਿੰਦੇ, ਬਾਣੀ 'ਚ ਵਚਨ ਵੀ ਆਉਂਦਾ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਕਹਿੰਦੇ ਲੋਭੀ ਦਾ ਯਕੀਨ ਨਾ ਕਰ ਲਈ ਕਿਤੇ, ਉੱਥੇ ਸਿੱਟੂ ਜਿੱਥੇ ਨਿਕਲਿਆ ਨਹੀਂ ਜਾਣਾ ਤੇ ਉੱਥੇ ਤੈਨੂੰ ਫਸਾ ਦੂ। ਲੋਭੀ ਕਾ ਵਸਾਹ ਨਾ ਕੀਜੈ ਜੇ ਕਾ ਪਾਰ ਵਸਾਏ, ਜਿਸ ਵਕਤ ਤੇਰੀ ਬਾਹ ਚੱਲੇ ਨਾ, ਕਹਿੰਦੇ ਲੋਭੀ ਤੇ ਯਕੀਨ ਨਾ ਕਰੀ। ਇਸ ਕਰਕੇ ਸੱਪ ਦਾ ਸੁਭਾਅ ਦੇਖੋ ਆਪਾਂ ਸਮਝ ਲਿਆ, ਸੱਪ ਹੁੰਦਾ ਟੇਢਾ ਮੇਢਾ ਹੋ ਕੇ ਤੁਰਦਾ। ਇੱਦਾਂ ਭਾਵ ਕਿ ਜਿਹੜਾ ਮਾਇਆਧਾਰੀ ਬੰਦਾ ਉਹ ਵੀ ਆਕੜ ਆਕੜ ਕੇ ਤੁਰਦਾ, ਵਿੰਗਾ ਟੇਢਾ ਹੋ ਕੇ, ਉਹ ਵੀ ਵਿੰਗਾ ਟੇਢਾ ਹੋ ਕੇ ਤੁਰਦਾ। ਇਸ ਕਰਕੇ ਜਿਹੜਾ ਮਨੁੱਖ ਲਾਲਚੀ ਬਿਰਤੀ ਵਾਲਾ ਹੁੰਦਾ ਨਾ, ਉਹ ਸੱਪ ਦੀ ਜੂਨ 'ਚ ਹੀ ਹੈ ਰੋਜ਼ ਰੋਜ਼, ਸੱਪ ਦੀ ਜੂਨ ਵਿੱਚ ਰੋਜ਼ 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 ਸੱਪ ਦੀ ਜੂਨ 'ਚ ਹੀ ਫਿਰਦਾ ਰਹਿੰਦਾ। ਇਸ ਕਰਕੇ ਕਹਿੰਦੇ ਅਰੀ ਵਾਈ ਗੋਬਿੰਦ ਨਾਮ ਮਤ ਵਿਸਰੈ। ਅਰੀ ਵਾਈ ਗੋਬਿੰਦ, ਹੇ ਭੈਣ, ਬਾ ਕਿਤੇ ਮਾਲਕ ਪਰਮੇਸ਼ਰ ਦਾ ਨਾਮ ਨਾ ਭੁੱਲ ਜਾਵੇ। ਪੂਰੀ ਮਨੁੱਖਤਾ ਨੂੰ ਕਿਹਾ ਇੱਥੇ ਅਰੀ ਵਾਈ ਕਹਿ ਦਿੱਤਾ। ਪੰਜਵੇਂ ਪਾਤਸ਼ਾਹ ਵੀ ਕਹਿੰਦੇ ਨੇ ਨਾ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਆਓ ਸਤਸੰਗ ਰੂਪੀ ਭੈਣੋ, ਰਲ ਮਿਲ ਕੇ ਪਤੀ ਪਰਮੇਸ਼ਰ ਦੀਆਂ ਵਡਿਆਈਆਂ ਕਰੀਏ। ਭਾਵ ਉੱਥੇ ਸਤਸੰਗੀਆਂ ਦੀ ਗੱਲ ਹੁੰਦੀ ਹੈ। ਅਰੀ ਵਾਈ ਗੋਬਿੰਦ ਨਾਮ ਮਤ ਵਿਸਰੈ, ਹੇ ਭੈਣ ਮਤਾਂ ਕਿਤੇ ਗੋਬਿੰਦ ਪਰਮੇਸ਼ਰ ਦਾ ਨਾਮ ਨਾ ਭੁੱਲ ਜਾਵੇ। ਰਹਾਓ। ਜੇ ਪਰਮੇਸ਼ਰ ਭੁੱਲ ਜਾਵੇ ਤਾਂ ਸਮਝ ਲਓ ਸਾਡੇ ਮਨ ਦੇ ਤਲ ਤੇ ਵੱਖਰੀਆਂ ਵੱਖਰੀਆਂ ਜੂਨਾਂ ਪੈਦਾ ਹੋ ਜਾਂਦੀਆਂ। ਸੋ ਅਗਲੀ ਪੰਕਤੀ ਵਿੱਚ ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਬਲ ਬਲ ਉਤਰੈ। ਜਿਹੜਾ ਸਾਰੀ ਉਮਰ ਕਹਿੰਦੇ ਆਪਣੀ ਦੇਹ ਦੇ ਸੁੱਖਾਂ 'ਚ ਹੀ ਡੁੱਬਿਆ ਰਹਿੰਦਾ, ਇਸਤਰੀ ਦਾ ਭਾਵ ਇੱਥੇ ਦੇਹ ਰੂਪੀ ਇਸਤਰੀ ਆ ਇਹਦੀ ਗੱਲ ਹੈ। ਬਹੁਤ ਥਾਵਾਂ ਤੇ ਬਾਣੀ ਵਿੱਚ ਇਹ ਦੇਹੀ ਨੂੰ ਇਸਤਰੀ ਕਿਹਾ ਹੋਇਆ, ਧਨ ਕਿਹਾ ਹੋਇਆ। ਸੋ ਜਿਹੜਾ ਇਹ ਸਰੀਰ ਰੂਪੀ ਇਸਤਰੀ ਆਪਣੀ ਆਹ ਸਰੀਰ ਦੀ ਦੇਹ ਦੇ ਸੁੱਖਾਂ ਦੇ ਵਿੱਚ, ਦੇਹ ਦੀਆਂ ਵਾਸ਼ਨਾਵਾਂ 'ਚ ਹੀ ਡੁੱਬਿਆ ਰਹਿੰਦਾ ਹੈ। ਅੰਤਕਾਲ ਜੋ ਇਸਤਰੀ ਸਿਮਰੈ, ਸਾਰੀ ਉਮਰ ਦੇਹ ਦੇ ਚਸਕਿਆਂ 'ਚ ਹੀ ਡੁੱਬਿਆ ਰਿਹਾ, ਦੇਹ ਦੀਆਂ ਵਾਸ਼ਨਾਵਾਂ ਦੇ ਵਿੱਚ ਹੀ ਡੁੱਬਿਆ ਰਿਹਾ, ਦੇਹ ਦੇ ਸੁੱਖਾਂ 'ਚ ਹੀ ਡੁੱਬਿਆ ਰਿਹਾ। ਐਸੀ ਚਿੰਤਾ ਮੈਂ ਜੇ ਮਰੈ, ਐਸੀ ਚਿੰਤਨ 'ਚ ਹੀ ਡੁੱਬਿਆ ਰਿਹਾ। ਕਹਿੰਦੇ ਵੇਸਵਾ ਜੋਨ ਬਲ ਬਲ ਉਤਰੈ। ਕਹਿੰਦੇ ਰੋਜ਼ ਰੋਜ਼ ਉਹਦਾ ਮਨ ਨੂੰ ਬੇਸਵਾ ਦਾ ਜਨਮ ਹੀ ਹੈ ਕਿਰਦਾਰ ਕਰਕੇ। ਵੇਸਵਾ ਦਾ ਜਨਮ ਕਿਉਂ ਕਹਿੰਦਾ? ਵੇਸਵਾ ਸਮਝੋ, ਦੇਖੋ ਮਨੁੱਖੀ ਸੁਭਾਅ ਦੀ ਗੱਲ। ਪਹਿਲਾ ਕੀ ਹੁੰਦਾ ਵੇਸਵਾ ਦਾ ਕਿਰਦਾਰ? ਉਹ ਤਨ ਵੇਚ ਦਿੰਦੀ ਹੈ, ਇਹੀ ਹੁੰਦਾ ਨਾ। ਇੱਕ ਤਾਂ ਉਹ ਵੇਸ, ਇੱਥੇ ਉਸ ਵੇਸਵਾ ਦੀ ਗੱਲ ਨਹੀਂ, ਮਨੁੱਖੀ ਸੁਭਾਅ ਦੀ ਗੱਲ। ਇੱਕ ਦੇ ਇੱਕ ਮਨੁੱਖ ਦੇ ਸੁਭਾਅ ਦੇ ਵਿੱਚ ਵੇਸਵਾ ਵਾਲਾ ਸੁਭਾਅ ਹੈ, ਉਹਨੇ ਤਨ ਵੇਚਤਾ। ਤੇ ਬਹੁਤ ਲੋਕ ਨੇ ਸਰੀਰਕ ਸੁੱਖਾਂ ਵਾਸਤੇ, ਸਰੀਰ ਦੀਆਂ ਵਾਸ਼ਨਾ ਪੂਰੀਆਂ ਕਰਨ ਵਾਸਤੇ ਆਪਣਾ ਈਮਾਨ ਵੇਚ ਦਿੰਦੇ ਆ।
ਬਹੁਤ ਲੋਕ ਨੇ ਮੁਲਕ ਦੇ ਗੁਪਤ ਭੇਦ ਵੇਚ ਦਿੰਦੇ ਹੈ, ਜਿੱਥੇ ਸਭ ਕੁਝ ਕਹਿਣ ਦਾ ਭਾਵ ਦਾਅ 'ਤੇ ਲੱਗ ਜਾਂਦਾ, ਸਭ ਕੁਝ ਵਿਕਾਊ ਹੋ ਜਾਂਦਾ ਸ਼ਰੇਆਮ ਵੀ ਵਿਕਾਊ ਹੈ ਮਾਲ ਭਾਈ, ਹੈ ਕੋਈ ਗਾਹਕ। ਵੇਸਵਾ ਦਾ ਭਾਵ ਇਹੀ ਹੁੰਦਾ ਨਾ। ਤੇ ਮਨੁੱਖ ਵੀ ਫਿਰ ਆਪਣੇ ਆਪ ਨੂੰ ਸੇਲ 'ਤੇ ਲਾ ਦਿੰਦਾ ਵੀ ਹੈ ਕੋਈ ਗਾਹਕ ਭਾਈ, ਮੈਂ ਤਾਂ ਤਿਆਰ ਹਾਂ ਵਿਕਣ ਨੂੰ, ਮੌਜ ਮਸਤੀ ਮਿਲੇ ਮੈਨੂੰ ਤਾਂ ਤਿਆਰ ਹਾਂ ਵਿਕਣ ਨੂੰ। ਕਿੰਨਾ ਵਿਕਾਊ ਮਾਲ ਮਿਲਦਾ ਅੱਜ ਰਾਜਨੀਤੀ ਦੇ ਵਿੱਚ ਵੀ, ਹੋਰ ਹਰ ਹਰ ਗੱਲਾਂ ਦੇ ਵਿੱਚ, ਆਮ ਸਾਡੇ ਸਮਾਜ ਵਿੱਚ ਵੀ, ਵੀ ਮੁੱਲ ਲਾਓ ਤੁਸੀਂ, ਜੋ ਮਰਜ਼ੀ ਕਰਵਾ ਲਓ, ਜੋ ਮਰਜ਼ੀ ਬਿਆਨ ਦਵਾ ਲਓ। ਭਾਵ ਜਿਵੇਂ ਉਹ ਤਾਂ ਬੇਸਵਾ ਕਿਸੇ ਕਹਿ ਲਓ ਪਤਾ ਨਹੀਂ ਕਿਹੜੀ ਮਜਬੂਰੀ ਵਸ ਤਨ ਵੇਚਣਾ ਪਿਆ ਜਾਂ ਕਿ ਕਿਹੜੇ ਆਪਾਂ ਕਹਿ ਲਓ ਕਿਹੜੇ ਹਾਲਾਤਾਂ ਨੇ ਉਹਨੂੰ ਇਸ ਪਾਸੇ ਤੋਰ ਦਿੱਤਾ। ਉਹ ਤਾਂ ਕੋਈ ਅਗਵਾ ਕੀਤੀ ਬੱਚੀ ਵੀ ਹੋ ਸਕਦੀ ਹੈ, ਜਿੱਦੋਂ ਕੋਈ ਦੁਸ਼ਟ ਜ਼ਾਲਮ ਫਿਰ ਬਾਅਦ ਵਿੱਚ ਇਹ ਕਿੱਤਾ ਕਰਵਾਉਂਦਾ ਹੋਵੇ, ਉਹ ਕੀ ਪਤਾ ਕਿਹੜੇ ਹਾਲਾਤਾਂ ਨੇ। ਉਹਦੀ ਗੱਲ ਨਹੀਂ, ਗੱਲ ਹੈ ਮਨੁੱਖ ਦੇ ਕਿਰਦਾਰ ਦੀ ਇੱਥੇ ਵੀ ਜਿਹੜਾ ਆਹ ਸਰੀਰਕ ਵਾਸ਼ਨਾਵਾਂ 'ਚ ਡੁੱਬਿਆ ਹੋਇਆ ਨਾ, ਇਹਦੀਆਂ ਵਾਸ਼ਨਾਵਾਂ ਪੂਰੀਆਂ ਕਰਨ ਵਾਸਤੇ ਪੰਜ ਤਾਰਾ ਹੋਟਲਾਂ ਦੇ ਵਿੱਚ ਵੱਡੇ ਖਰਚੇ, ਵੱਡੀਆਂ ਵਾਸ਼, ਉਹ ਖਰਚੇ ਕਿਵੇਂ ਪੂਰੇ ਹੋਣ, ਫਿਰ ਉਹ ਬੇਸਵਾ ਕਿਰਦਾਰ ਹੋ ਜਾਂਦਾ। ਆਪਣਾ ਈਮਾਨ ਵੇਚਤਾ ਜਿਸ ਮਨੁੱਖ ਨੇ, ਉਹ ਮਨ ਦੇ ਤਲ 'ਤੇ ਵੇਸਵਾ ਹੈ। ਅਗਲਾ ਕੀ ਹੁੰਦਾ ਵੇਸਵਾ ਦਾ? ਅਗਲਾ ਨੁਕਤਾ ਕੀ ਹੁੰਦਾ ਵੇਸਵਾ ਦਾ? ਵੇਸਵਾ ਦੇ ਸੰਬੰਧ ਅਨੇਕਾਂ ਨਾਲ ਹੁੰਦੇ ਐ। ਇਹੀ ਹੁੰਦਾ ਨਾ, ਇਹੀ ਇਹੀ ਵੇਸਵਾ ਕਹਿੰਦੇ ਆ ਨਾ। ਤੇ ਫਿਰ ਜਿਹੜੇ ਮਨੁੱਖ ਦੇ ਸੰਬੰਧ ਅਨੇਕਾਂ ਨਾਲ ਹੈ, ਛੱਡ ਕੇ ਆਪਣਾ ਮਾਲਕ ਕਬਰ ਨਾਲ ਵਾਲੇ ਨਾਲ ਵੀ ਸੰਬੰਧ ਹੈ, ਸਮਾਧ ਵਾਲੇ ਨਾਲ ਵੀ ਸੰਬੰਧ ਹੈ, ਡੇਰੇ ਵਾਲੇ ਨਾਲ ਵੀ ਸੰਬੰਧ ਹੈ, ਪਤਾ ਨਹੀਂ ਕਿੰਨੇ ਬੂਬਣਿਆਂ ਨਾਲ ਸੰਬੰਧ ਹੈ, ਕਿੰਨੇ ਪੀਰਾਂ ਨਾਲ ਸੰਬੰਧ ਹੈ, ਕਿੰਨੇ ਬਾਬਿਆਂ ਨਾਲ ਸੰਬੰਧ ਹੈ। ਕਾਹਦੇ ਵਾਸਤੇ ਸੰਬੰਧ ਹੈ? ਵੀ ਕੀ ਇਹ ਕੁਛ ਮਿਲ ਜੇ, ਮੇਰੇ ਤਨ ਦੀਆਂ ਤਨ ਦੇ ਸੁੱਖ ਮਿਲਣ ਮੈਨੂੰ, ਮੇਰੇ ਵਾਸ਼ਨਾਵਾਂ ਪੂਰੀਆਂ ਹੋਣ। ਪਤਾ ਨਹੀਂ ਕਿੰਨਿਆਂ ਨਾਲ ਸੰਬੰਧ ਬਣਾ ਲਏ ਬੇਸਵਾ ਦਾ ਜੀਵਨ, ਕਿਹੜੇ ਬਾਬੇ ਪੀਰ, ਕਿਹੜੇ ਡੇਰੇਦਾਰ, ਕਿਹੜੇ ਕਬਰਾਂ ਸਮਾਧਾਂ ਵਾਲੇ, ਪਤਾ ਨਹੀਂ ਕਿਹੜੇ ਨੰਗ ਖਸਮ ਬਣਾ ਲਏ, ਬਣਾ ਲਏ ਨਾ ਖਸਮ। ਇਹ ਬੇਸਵਾ ਹੈ, ਇਹ ਵੇਸਵਾ ਦਾ ਜੀਵਨ ਹੈ। ਪਤਾ ਨਹੀਂ ਕਿੰਨੇ ਖਸਮ ਬਣਾ ਲਏ ਨੇ। ਇਹਦਾ ਖਸਮ ਇੱਕੋ ਹੀ ਹੈ ਜਿੰਦ ਦਾ, ਸੱਚਾ ਕਿਹੜਾ? ਇੱਕੋ ਹੀ ਮਾਲਕ ਪਰਮੇਸ਼ਰ। ਜੇ ਉਹਨੂੰ ਛੱਡ ਕੇ ਹੋਰ ਦਾ ਪੱਲਾ ਫੜ ਲਿਆ ਨਾ, ਜਿੰਦੇ ਡੁੱਬ ਜਾਏਗੀ। ਛੱਡ ਦੇ ਵੇਸਵਾ ਕਿਰਦਾਰ, ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਜਿਹਨੇ ਆਪਣਾ ਮਾਲਕ ਛੱਡ ਕੇ ਦੂਜੇ ਦਾ ਪੱਲਾ ਫੜ ਲਿਆ ਨਾ, ਚਲੋ ਆਮ ਸਮਾਜ ਵਿੱਚ ਵੀ ਇਹੀ ਹੁੰਦਾ, ਘਰ ਪੱਟਿਆ ਜਾਂਦਾ ਉਹ, ਤੇ ਜਿੰਦ ਦੇ ਤੌਰ 'ਤੇ ਵੀ ਲਾ ਲਓ। ਇਸ ਕਰਕੇ ਬੇਸਵਾ ਦੇ ਅਨੇਕਾਂ ਨਾਲ ਸੰਬੰਧ ਹੁੰਦੇ ਐ। ਤੇ ਜੇ ਸਾਡੇ ਸੰਬੰਧ ਵੀ ਅਨੇਕਾਂ ਦੇ ਨਾਲ ਹੈ ਵੀ ਸਾਨੂੰ ਸੁੱਖ ਸਹੂਲਤਾਂ ਮਿਲ ਜਾਣ, ਨਹੀਂ ਤਾਂ ਮੱਥਾ ਟੇਕਣ ਨੂੰ ਤਿਆਰ ਹਾਂ ਥਾਂ ਥਾਂ 'ਤੇ, ਮਿਲਣਾ ਤਾਂ ਕੀ ਹੈ, ਸਾਡਾ ਸਾਡੀ ਵਾਸ਼ਨਾ ਹੁੰਦੀ ਹੈ। ਇਹ ਵੀ ਬੇਸਵਾ ਕਿਰਦਾਰ ਹੈ। ਐਵੇਂ ਜਣੇ ਖਣੇ ਦੀ ਮੰਨਤਾ ਪੂਜਾ ਕਰਨੀ, ਜਣੇ ਖਣੇ ਦੇ ਅੱਗੇ ਹੱਥ ਜੋੜਨਾ। ਤੇ ਤੀਜਾ ਨੁਕਤਾ ਕੀ ਹੁੰਦਾ ਵੇਸਵਾ ਦਾ? ਵੇਸਵਾ ਕਿਸੇ ਦਾ ਘਰ ਖਰਾਬ ਕਰਦੀ ਹੈ।
ਰੋਗ ਲਾਉਂਦੀਆਂ ਨੇ ਕਿਸੇ ਨੂੰ। ਉਦਾਹਰਨਾਂ ਦੇਣੀਆਂ ਪਈਆਂ ਮੈਨੂੰ, ਉਹ ਤਾਂ ਉਦਾਹਰਨ ਹੈ। ਇਵੇਂ ਜੇ ਜਿਹੜਾ ਮਨੁੱਖ ਵੇਸਵਾ ਬਣ ਗਿਆ ਨਾ ਲਾ ਇਹ ਹੋ ਕੇ ਸਰੀਰਕ ਸੁੱਖਾਂ ਵਾਸਤੇ, ਉਹ ਫਿਰ ਸਮੈਕ ਵੇਚ ਕੇ ਘਰ ਪੱਟਦੇ ਕਿਸੇ ਦਾ ਨਾ। ਆਹ ਸਮੈਕ ਵੇਚਣ ਵਾਲੀਆਂ ਬੇਸਵਾਵਾਂ ਨੇ ਕਿੰਨੇ ਘਰ ਪੱਟ ਤੇ ਕਿੰਨੀ ਜਵਾਨੀ ਖਾ ਲਈ ਇਹਨਾਂ ਨੇ। ਖਾ ਲਏ ਨਾ ਮਾਵਾਂ ਦੇ ਪੁੱਤ, ਬੇਸਵਾ ਮਾਵਾਂ ਦੇ ਪੁੱਤ ਖਾ ਗਈ ਨਾ। ਹੁਣ ਤਾਂ ਬਾਬਿਆਂ ਨਾਲ ਵੀ ਸੰਬੰਧ ਨਿਕਲਦੇ ਆਉਂਦੇ ਨੇ ਬੇਸਵਾਵਾਂ ਦੇ। ਹੁਣ ਤਾਂ ਮਾਫੀਆ ਪਤਾ ਲੱਗਦਾ ਨਾ, ਹਾਂ, ਡੇ ਡੇਰੇਦਾਰਾਂ ਕੋਲੇ ਮਾਫੀਏ ਦੀਆਂ ਠਹਿਰਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ ਹੁਣ ਤਾਂ। ਪਹਿਲਾਂ ਤਿੱਕੜੀ ਕਹਿੰਦੇ ਹੁੰਦੇ ਸੀ ਨਾ, ਚੌਂਕੜੀ ਹੋ ਗਈ ਹੁਣ ਤਾਂ। ਹੁਣ ਤਾਂ ਬਾਬੇ ਵੀ ਰਲ ਗਏ ਵਿੱਚ। ਪਹਿਲਾਂ ਤਿੱਕੜੀ ਸੀ ਨਾ, ਸਮਗਲਰ, ਵਿਗੜੇ ਅਫਸਰ, ਵਿਗੜੇ ਲੀਡਰ, ਹੁਣ ਵਿਗੜੇ ਬਾਬੇ ਵੀ ਰਲ ਗਏ। ਵਿਗੜੇ ਬਾਬੇ, ਕਿਤੇ ਕੋਈ ਰੱਬ ਦਾ ਪਿਆਰਾ ਚੰਗਾ ਹੋ ਸਕਦਾ, ਗੁੱਸਾ ਕਰਨ ਦੀ ਲੋੜ ਨਹੀਂ। ਵਿਗੜੇ ਲਫ਼ਜ਼ ਮੈਂ ਵਰਤਿਆ, ਵਿਗੜੇ ਬਾਬੇ ਵੀ ਨਾਲ ਰਲ ਗਏ ਹੁਣ ਤਾਂ। ਇਹ ਵੇਸਵਾ ਵਾਲਾ ਕਿਰਦਾਰ ਹੈ, ਗੱਲ ਚੱਲੀ ਹੈ। ਵੇਸਵਾ ਪੱਟਦੀ ਹੈ ਲੋਕਾਂ ਦੇ ਘਰ। ਮਿਲਾਵਟਖੋਰੀ ਕਰਨ ਵਾਲਾ ਵੇਸਵਾ ਕਿਰਦਾਰ ਨਹੀਂ। ਕਿੰਨਿਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਵੇਸਵਾ ਨੇ ਦੁਕਾਨ 'ਤੇ। ਨਕਲੀ ਮਠਿਆਈਆਂ, ਨਕਲੀ ਦੁੱਧ, ਨਕਲੀ ਪਨੀਰ, ਲੂਣ ਮਿਰਚ ਮਸਾਲਿਆਂ 'ਚ ਮਿਲਾਵਟਾਂ, ਇਹ ਵੇਸਵਾ ਬੈਠੀਆਂ ਦੁਕਾਨਾਂ ਦੇ ਉੱਤੇ। ਕਿੰਨਿਆਂ ਦੀ ਸਿਹਤ ਖਰਾਬ ਕਰਤੀ ਵੇਸਵਾ ਨੇ ਆਪਣੀਆਂ ਸੁੱਖ ਸਹੂਲਤਾਂ ਵਾਸਤੇ। ਆਹ ਕਿਰਦਾਰ ਹੈ ਜਿਸ ਨੂੰ ਕਿਹਾ ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਬਲ ਬਲ ਉਤਰੈ। ਅਗਲੀ ਪੰਕਤੀ ਵਿੱਚ ਕਹਿੰਦੇ ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਬਲ ਬਲ ਉਤਰੈ। ਕਹਿੰਦੇ ਜਿਹੜਾ ਸਾਰੀ ਉਮਰ ਇੱਥੇ ਲੜਕੇ ਦਾ ਭਾਵ ਅਰਥ ਲੈਣਾ ਔਲਾਦ, ਅੱਖਰੀ ਅਰਥ ਨਹੀਂ ਹੁੰਦੀ। ਜੇ ਅੱਖਰੀ ਅਰਥ ਲਵਾਂਗੇ ਫਿਰ ਤਾਂ ਮਤਲਬ ਜਿਹਦੇ ਲੜਕਾ ਹੈ ਨਹੀਂ, ਲੜਕੀ ਹੈ, ਇਹਦਾ ਮਤਲਬ ਉਹਦੇ ਵਾਸਤੇ ਤਾਂ ਬਚਨ ਹੈ ਹੀ ਨਹੀਂ, ਫਿਰ ਇਹ ਐਂ ਲੱਗੂ ਨਾ। ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜਾ ਆਪਣੀ ਔਲਾਦ ਦੇ ਚਿੰਤਨ 'ਚ ਹੀ ਡੁੱਬਿਆ ਰਹਿੰਦਾ ਹੈ, ਅੰਤਕਾਲ ਜੋ ਲੜਕੇ ਸਿਮਰੈ, ਵੀ ਸਾਰੀ ਉਮਰ ਔਲਾਦ ਦਾ ਸਿਮਰਨ ਹੀ ਚੱਲਦਾ ਰਿਹਾ, ਔਲਾਦ ਦਾ, ਪਰਮੇਸ਼ਰ ਦਾ ਸਿਮਰਨ ਨਹੀਂ ਕੀਤਾ। ਠੀਕ ਹੈ, ਫਰਜ਼ ਪੂਰੇ ਕਰਦੇ ਹਾਂ ਆਪਾਂ, ਬੱਚਿਆਂ ਨਾਲ ਪਿਆਰ ਕਰਨਾ ਹੈ, ਪੜ੍ਹਾਉਣਾ ਹੈ, ਚੰਗੀ ਮੱਤ ਦੇਣੀ ਹੈ, ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਸਤਿਕਾਰ ਰੱਖਣਾ ਹੈ, ਉਹ ਫਰਜ਼ਾਂ ਦੀ ਪੂਰਤੀ ਹੈ, ਕਰਨੀ ਹੈ। ਪਰ ਇੱਕ ਸੁਰਤ ਦੇ ਵਿੱਚ ਹੀ ਚੱਲੀ ਜਾਂਦਾ ਸਿਮਰਨ ਔਲਾਦ ਦਾ, ਔਲਾਦ ਵਾਸਤੇ ਹੀ ਜਿਉਂਦਾ ਹੈ। ਸਿਮਰਨ ਇੱਕੋ ਹੀ ਉੱਚਾ, ਫਿਰ ਨਾ ਭੁੱਲ ਜਿਓ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਬਾਕੀ ਸਿਮਰਨ ਨੀਵੇਂ ਪੱਧਰ ਦੇ ਹੈ, ਇੱਕ ਦੀ ਸੁਰਤ ਵਿੱਚ ਔਲਾਦ ਹੀ ਵਸੀ ਹੋਈ ਹੈ। ਅੰਤਕਾਲ ਜੋ ਲੜਕੇ ਸਿਮਰੈ ਦਾ ਅਰਥ ਸਮਝ ਗਏ ਆਪਾਂ। ਐਸੀ ਚਿੰਤਾ ਮਹਿ ਜੇ ਮਰੈ, ਜਿਹੜਾ ਐਸੇ ਚਿੰਤਨ ਵਿੱਚ ਹੀ ਡੁੱਬਿਆ ਰਹਿੰਦਾ ਹੈ, ਔਲਾਦ ਦੇ ਚਿੰਤਨ 'ਚ ਹੀ ਡੁੱਬਿਆ ਰਹਿੰਦਾ ਹੈ।
ਸੂਕਰ ਜੋਨ ਬਲ ਬਲ ਉਤਰੈ। ਕਹਿੰਦੇ ਉਹ ਰੋਜ਼ ਰੋਜ਼ ਸੂਰ ਦੀ ਜੂਨ 'ਚ ਪੈਂਦਾ ਹੈ। ਸੂਰ ਪਤਾ ਇੱਥੇ ਕਾਹਤੇ ਕਹਤਾ? ਭਾਵ ਪਰਾਇਆ ਹੱਕ ਖਾਣਾ, ਬਾਣੀ 'ਚ ਕੀ ਮੰਨਿਆ? ਗੰਦ ਖਾਣਾ। ਸੂਰਜ ਸੂਰ ਕੀ ਖਾਂਦਾ? ਸੂਰ ਗੰਦ ਖਾਂਦਾ। ਜਿਹੜਾ ਔਲਾਦ ਵਾਸਤੇ ਕਹਿੰਦਾ ਠੱਗੀ ਮਾਰਦਾ, ਰਿਸ਼ਵਤਖੋਰੀ ਕਰਦਾ, ਮਿਲਾਵਟਖੋਰੀ ਕਰਦਾ, ਨਸ਼ੇ ਵੇਚਦਾ, ਪੁੱਠੇ ਕੰਮ ਕਰਦਾ, ਉਹ ਸੂਰ ਹੈ। ਉਹ ਸੂਰ ਹੈ ਜਿਹੜਾ ਆਪਦੀ ਔਲਾਦ ਵਾਸਤੇ ਗੰਦ ਪਾਉਂਦਾ। ਗੰਦ ਹੀ ਹੈ ਨਾ ਇਹ, ਮਿਲਾਵਟਖੋਰੀਆਂ ਕਰਨੀਆਂ, ਰਿਸ਼ਵਤਖੋਰੀਆਂ ਕਰਨੀਆਂ, ਦਫ਼ਤਰਾਂ 'ਚ ਗੰਦ ਪਿਆ ਹੋਇਆ, ਹੋਰ ਕੀ ਹੈ ਇਹ? ਉਹ ਗੰਦੀ ਮਾਇਆ ਖਾਣੀ ਹੈ। ਆਪਣਾ ਹੱਕ ਹੁੰਦਾ ਹੱਕ ਸੱਚ, ਪਰਾਏ ਦਾ ਹੱਕ ਖਾਣਾ ਇਹ ਤਾਂ ਮੁਰਦਾਰ ਖਾਣਾ ਹੀ ਹੁੰਦਾ। ਠੱਗ ਖਾਧਾ ਮੁਰਦਾਰ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਈ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇੱਕ ਆਪਣੀ ਔਲਾਦ ਵਾਸਤੇ ਮੁਰਦਾਰ ਖਾਂਦੇ ਆ, ਠੱਗੀਆਂ ਮਾਰ ਮਾਰ ਕੇ ਘਰੇ ਲਿਆ ਕੇ ਫੜਾਉਂਦੇ ਨੇ। ਜਿਵੇਂ ਕਬੀਰ ਸਾਹਿਬ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਬਹੁ ਪਰਪੰਚ ਕਰਕੇ, ਛਲ ਕਪਟ ਕਰਕੇ ਕਹਿੰਦੇ ਲੁੱਟ ਕੇ ਲਿਆ ਕੇ ਘਰੇ ਲੁਟਾ ਦਿੰਦਾ, ਭਾਵ ਉਹ ਵੀ ਲੁਟਾਉਣਾ ਹੀ ਹੁੰਦਾ ਹੈ। ਉਧਰੋਂ ਲੁੱਟ ਕੇ ਉਧਰ ਲੁਟਾਤਾ, ਉਹਨਾਂ ਨੇ ਗੋਸ਼ਰੀ ਲੁਟਾਉਣੀ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨਾ ਭੁੱਲਿਆ ਕਪਟ ਨਾ ਕਰੀਂ, ਠੱਗੀਆਂ ਨਾ ਕਰੀਂ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਅੰਤ ਨੂੰ ਨਵੇਰਾ ਤੇਰੀ ਜਿੰਦ ਨਾ ਹੋਣਾ, ਖਾਣ ਵਾਲੇ ਬਹੁਤ ਨੇ, ਫਲ ਭੁਗਤਣ ਵੇਲੇ ਇਕੱਲਾ ਹੀ ਰਹਿ ਜਾਏਗਾ। ਨਿਬੇੜਾ ਤੇਰੀ ਜਿੰਦ ਨਾ ਹੋਣਾ। ਇਸ ਕਰਕੇ ਸੂਰ ਨਾ ਬਣੀਏ, ਪਰਾਇਆ ਹੱਕ ਨਾ ਖਾਈਏ, ਗੰਦ ਨਾ ਪਾਈਏ। ਇਹ ਗੰਦ ਹੈ ਸਮਾਜ ਵਿੱਚ ਸਮੈਕ, ਹੈਰੋਇਨ, ਮਿਲਾਵਟਖੋਰੀ, ਰਿਸ਼ਵਤਖੋਰੀ, ਹੋਰ ਕਿੰਨੇ ਲੋਭ, ਪਤਾ ਨਹੀਂ ਕਿਹੜੇ ਕਿਹੜੇ ਪੁੱਠੇ ਕੰਮ ਚੱਲਦੇ ਆ। ਗੰਦ ਪਿਆ ਹੋਇਆ ਸਾਰਾ, ਸੂਰਾਂ ਨੇ ਗੰਦ ਪਾਇਆ ਹੋਇਆ। ਜੇ ਸੂਰ ਜੂਨ ਵਿੱਚ ਨਾ ਪਈਏ। ਫਿਰ ਅਗਲੀ ਪੰਕਤੀ ਦੇ ਵਿੱਚ ਕਹਿੰਦੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਕਹਿੰਦੇ ਜਿਹੜਾ ਨਾ ਸਾਰੀ ਉਮਰ ਮਕਾਨਾਂ ਦੇ ਚਿੰਤਾ 'ਚ ਹੀ ਡੁੱਬਿਆ ਰਹਿੰਦਾ, ਮਕਾਨ ਇੱਦਾਂ ਦੀ ਕੋਠੀ ਪਾਈ, ਇੱਦਾਂ ਦਾ ਮਕਾਨ ਪਾਈ। ਹਰ ਹਰ ਕੋਈ ਆਪਾਂ ਆਪਣਾ ਮਕਾਨ ਬਣਾਉਂਦੇ ਹਾਂ, ਸੋਹਣਾ ਬਣਾ ਲੈਣਾ ਚਾਹੀਦਾ ਆਮਦਨ ਮੁਤਾਬਕ, ਪਰ ਕਹਿਣ ਦਾ ਆਪਾਂ ਕਹਿੰਦੇ ਸੁਰਤੀ ਮਾਇਆ 'ਚ ਰਹਿੰਦੀ ਆ, ਮੰਦਰਾਂ 'ਚ, ਮਕਾਨਾਂ 'ਚ ਰਹਿੰਦੀ ਹੈ। ਹੁਣ ਉਹ ਏਰੀਆ ਡਿਵੈਲਪ ਹੋ ਗਿਆ, ਉੱਧਰੋਂ ਢਾਹ ਲਿਆ, ਉੱਧਰ ਪਾ ਲਿਆ, ਇੱਧਰ ਕਰ ਲਿਆ, ਇੱਧਰ ਕਰ ਲਿਆ, ਇੱਦਾਂ ਬਹੁਤ ਦੁਨੀਆ ਉਲਝੀ ਰਹਿੰਦੀ ਹੈ। ਜੀ ਸੁਰਤ ਮੰਦਰਾਂ 'ਚ ਰਹਿੰਦੀ ਹੈ, ਮਕਾਨਾਂ 'ਚ ਹੀ ਸੁਰਤੀ ਰਹਿੰਦੀ ਹੈ। ਮਕਾਨ ਤਾਂ ਲੋੜ ਹੈ, ਚਲੋ ਆਪਾਂ ਸਾਰੇ ਹੀ ਪਾਉਂਦੇ ਹਾਂ, ਵੱਖਰਾ ਵਿਸ਼ਾ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਐਸੇ ਚਿੰਤ 'ਚ ਹੀ ਡੁੱਬਿਆ ਰਹਿੰਦਾ। ਕਈਆਂ ਦੇ ਤਾਂ ਇੱਦਾਂ ਵੀ ਮੈਂ ਦੇਖਿਆ, ਦੂਜੇ ਦੇ ਘਰ 'ਤੇ ਨਿਗਾਹ ਪ੍ਰੇਤ ਬਿਰਤੀ, ਉਹ ਪ੍ਰੇਤ ਕੋਈ ਨਹੀਂ ਹੁੰਦਾ, ਭਾਵ ਅਰਥ ਹੁੰਦਾ ਦੂਜੇ ਦੇ ਘਰ 'ਤੇ ਬਿਰਤੀ। ਮੈਨੂੰ ਕਈ ਵਾਰ ਮਿਲੇ ਹੈ, ਗੁੱਸਾ ਨਾ ਕਰਿਓ, ਕੁਝ ਮੈਨੂੰ ਪਤਾ ਮਿਲਦੇ ਆ, ਭਾਈ ਸਾਹਿਬ ਜੀ ਬੇਟੇ ਵਾਸਤੇ ਕੋਈ ਰਿਸ਼ਤਾ ਲੱਭੋ। ਅੱਛਾ ਜੀ, ਕਿੱਦਾਂ ਦਾ ਲੱਭ ਗਿਆ ਜੀ? ਫਿਰ ਪਤਾ ਨਾ ਮਿਸਕਰੀ ਜੀ ਹਾਸੀ ਹੱਸ ਕੇ ਨੀਵੀਂ ਜੀ ਪਾ ਕੇ ਕਹਿਣਗੇ, ਜੇ ਲੜਕੀ ਦੇ ਭਾਈ ਨਾ ਹੋਵੇ ਤਾਂ ਚੰਗੀ ਗੱਲ ਹੈ। ਦੇਖ ਲਾ ਪ੍ਰੇਤ ਵੀ ਬਣਿਆ ਬਣਾਇਆ ਸਾਂਭਾਂਗੇ ਜਾਇਦਾਦ। ਤੇ ਮੈਂ ਇਹ ਨਹੀਂ ਕਹਿ ਰਿਹਾ ਵੀ ਜਿਹੜੇ ਲੜਕੀ ਦੇ ਭਾਈ ਹੈ ਨਹੀਂ ਰਿਸ਼ਤਾ ਨਹੀਂ ਲੈਣਾ, ਨਾ ਨਾ ਨਾ, ਰੂਟੀਨ 'ਚ ਆ ਗਿਆ। ਭਾਵ ਇੱਕਣਾ ਦੀ ਖੋਜ ਹੁੰਦੀ ਹੈ, ਮੈਂ ਉਹਨੂੰ ਕਹਿ ਰਿਹਾ, ਭਾਲ ਨਹੀਂ ਹੁੰਦੀ ਵੀ ਰਿਸ਼ਤਾ ਉਹ ਲੈਣਾ ਜਿਹੜੀ ਲੜਕੀ ਦੇ ਭਰਾ ਨਾ ਹੋਵੇ, ਬਣੀ ਬਣਾਈ ਸਾਂਭਾਂਗੇ ਉਹਨਾਂ ਦੀ, ਬਣਾਇਆ ਬਣਾਇਆ ਘਰ ਸਾਂਭਾਂਗੇ, ਬਣੇ ਬਣਾਏ ਤੇ ਕਬਜ਼ਾ ਕਰਾਂਗੇ। ਇਹਨੂੰ ਪ੍ਰੇਤ ਬਿਰਤੀ ਕਹਿੰਦੇ ਆ। ਪ੍ਰੇਤ ਘਰ ਲੱਭਦਾ ਫਿਰਦਾ, ਜਿਹੜੇ ਘਰ ਮਾਲਕ ਨਾ ਹੋਵੇ, ਜਿਹੜੇ ਘਰ 'ਚ ਮਾਲਕ ਨਾ ਹੋਵੇ ਨਾ, ਪ੍ਰੇਤ ਉਹ ਘਰ ਲੱਭਦੇ ਆ, ਉਹ ਘਰ ਲੱਭਦੇ ਨੇ ਉਹ। ਇਹ ਪ੍ਰੇਤ ਬਿਰਤੀ ਇਕੱਲਾ ਇਹਦੀ ਗੱਲ ਨਹੀਂ ਵੀ ਲੜਕੀ ਵਾਲੀ ਨਾ ਨਾ ਮਾਫ ਕਰਨਾ, ਲੜਕੀ ਵਾਲੇ ਵੀ ਬਹੁਤ ਵਾਰੀ ਘਰ ਹੀ ਵੇਖਦੇ ਆ। ਕਾਕਾ ਭਾਵੇਂ ਸਮੈਕ ਪੀਂਦਾ ਹੋਵੇ, ਬਸ ਇਕੱਲਾ ਕੋਠੀ ਦੇਖ ਲਈ, ਜ਼ਮੀਨ ਦੇਖ ਲਈ। ਕੋਠੀ ਜ਼ਮੀਨ ਨਾਲ ਹੀ ਵਿਆਹੁੰਦੇ ਆ, ਧੀ ਨੂੰ ਮਾਫ ਕਰਨਾ। ਅੱਜ ਆਪਾਂ ਧੀਆਂ ਵਾਲੇ ਆ ਸਾਰੇ, ਹਾਂ, ਤਾਂ ਹੀ ਤਾਂ ਧੀਆਂ ਵਸਦੀਆਂ ਨੇ, ਧੀ ਤਾਂ ਕੋਠੀ ਨਾਲ ਵਿਆਹੀ ਸੀ। ਜੀਵਨ ਸਾਥੀ ਦੀ ਲੋੜ ਹੈ। ਅੱਧੇ ਸਿੱਖਿਆ ਦਿੱਤੇ ਧੰਨ ਗੁਰੂ ਅਮਰਦਾਸ ਸਾਹਿਬ ਬੀਬੀ ਭਾਨੀ ਦਾ ਰਿਸ਼ਤਾ ਕੀਤਾ, ਕੀ ਦੇ ਗੁਣ ਦੇਖੇ, ਜਦ ਕਿ ਯਤੀਮ ਸੀ ਭਾਈ ਜੇਠਾ ਜੀ, ਯਤੀਮ ਸੀ, ਘੁੰਗਣੀਆਂ ਵੇਚਣ ਵਾਲੇ, ਪਰ ਪਤਾ ਸੀ ਗੁਣ ਨੇ ਤਰੱਕੀ ਬਹੁਤ ਕਰਨੀ ਹੈ, ਗੁਣ ਨੇ ਇਹਦੇ ਵਿੱਚ, ਜੋ ਬਾਅਦ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਬਣੇ ਭਾਈ ਜੇਠਾ ਜੀ। ਆਪਾਂ ਨੂੰ ਸਿੱਖਿਆ ਦਿੱਤੀ ਸੀ ਵੀ ਗੁਣ ਦੇਖਿਆ ਕਰੋ। ਕੋਈ ਭਾਈ ਜੇਠਾ ਜੀ ਦਾ ਘਰ ਨਹੀਂ ਸੀ, ਯਤੀਮ, ਮਾਤਾ ਪਿਤਾ ਚੜ੍ਹਾਈ ਕਰ ਚੁੱਕੇ ਸੀ, ਘੁੰਗਣੀਆਂ ਵੇਚਦੇ ਸੀ, ਘੁੰਗਣੀਆਂ ਵੇਚਦੇ ਸੀ, ਪਰ ਗੁਣ ਦੇਖ ਕੇ ਬੀਬੀ ਭਾਨੀ ਵਾਸਤੇ ਵਰ ਚੁਣਿਆ। ਤੇ ਆਪਾਂ ਆਪਣੀ ਪ੍ਰੇਤ ਬਿਰਤੀ, ਆਪਾਂ ਘਰ ਘਰ ਤੇ ਸੁਰਤ ਰਹਿੰਦੀ ਆ ਸਾਡੀ। ਤੇ ਕਈ ਸਾਡੀਆਂ ਧੀਆਂ ਦੀ ਪ੍ਰੇਤ ਬਿਰਤੀ ਵੀ ਹੋ ਗਈ, ਮੈਨੂੰ ਮਾਫ ਕਰਨਾ, ਬਚਨ ਬਹੁਤ ਤਿੱਖਾ ਹੈ, ਗੁੱਸਾ ਨਾ ਕਰਿਓ। ਉਹ ਕੀ ਕੁਝ ਸਾਰੇ ਨਹੀਂ ਕਹਿੰਦਾ ਮੈਂ, ਪਤਾ ਨਹੀਂ ਕਿੱਦਾਂ ਦਾ ਪ੍ਰਚਾਰ ਹੋਇਆ, ਕਿੱਦਾਂ ਦਾ ਕੀ ਸੁਣਿਆ, ਕੁਝ ਬੇਟੀਆਂ ਦੀ ਇਹ ਬਣ ਗਈ, ਕਹਿੰਦੇ ਸੱਸ ਨਾ ਹੋਵੇ, ਸੱਸ ਨਾ ਹੋਵੇ ਕਹਿੰਦੇ। ਅੱਜ ਉਹ ਬਿਰਤੀ ਬਣ ਗਈ, ਕਹਿੰਦੇ ਛੇ ਸੌ ਗਜ ਦੀ ਕੋਠੀ ਹੋਵੇ ਚੰਗੀ, ਕੋਠੀ ਦੇ ਡਰਾਇੰਗ ਰੂਮ ਵਿੱਚ ਸੱਸ ਦੀ ਫੁੱਲਾਂ ਵਾਲੀ ਫੋਟੋ ਹੋਵੇ ਟੰਗੀ। ਆਹ ਭਾਲਦੀਆਂ ਕਈ ਤਾਂ ਪ੍ਰੇਤ, ਪ੍ਰੇਤ ਬਿਰਤੀ। ਇੱਕ ਲੜਕੀ ਮੈਨੂੰ ਮਿਲਾਈ ਵੀ ਸੀ ਮਾਤਾ ਪਿਤਾ ਨੇ ਬਕਾਇਦਾ, ਇਹ ਮਾਨਸਿਕ ਰੋਗ ਹੈ, ਮਾਨਸਿਕ ਰੋਗ। ਫਿਰ ਮੈਂ ਬੇਟੀ ਨੂੰ ਪੁੱਛਿਆ, ਕੋਈ ਮੇਰਾ ਸੁਭਾਅ ਸਿੱਧਾ ਜਾਏ, ਮੈਂ ਕਿਹਾ ਬੇਟਾ ਚਲੋ ਤੇਰੀ ਸੋਚ ਬਣ ਗਈ ਇਹ ਵੀ ਸੱਸ ਨਾ ਹੋਵੇ, ਤੇ ਤੇਰੀ ਆਉਣ ਵਾਲੀ ਭਰਜਾਈ ਦੀ ਸੋਚ ਵੀ ਇਹੀ ਹੋਈ ਜੇ, ਫੇਰ ਤੇਰਾ ਭਾਈ ਹੈਗਾ ਨਾ? ਕਹਿੰਦੀ ਹਾਂ। ਮੈਂ ਜੇ ਤੇਰੀ ਤੇ ਤੇਰੀ ਭਰਜਾਈ ਆਉਣੀ ਹੈ ਤੇ ਉਹਦੀ ਸੋਚ ਵੀ ਜੇ ਇਹੀ ਬਣ ਗਈ, ਫੇਰ ਫੇਰ ਉਹਦੀ ਸੋਚ ਵੀ ਇਹੀ ਹੋਊ, ਉਹਦੀ ਸੱਸ ਤਾਂ ਤੇਰੀ ਮਾਂ ਹੋ ਗਈ ਨਾ, ਫੇਰ ਉਹ ਵੀ ਚਾਹੁੰਦੀ ਹੋਊ ਤੁਹਾਡੇ ਘਰੇ ਫੁੱਲਾਂ ਵਾਲੀ ਫੋਟੋ ਟੰਗੀ ਹੋਵੇ। ਉਹਦੇ ਕਲਿੱਕ ਕੀਤਾ ਬੱਚੀ ਦੇ ਬਚਨ।
ਇਹ ਮਾਨਸਿਕ ਰੋਗ ਨੇ, ਇੱਦਾਂ ਦੇ ਗਲਤ ਖਿਆਲ ਬਣ ਗਏ ਸਾਡੇ, ਇਹ ਰਿਸ਼ਤੇ ਇੱਦਾਂ ਦੇ ਬਣ ਗਏ। ਚਲੋ ਮੈਂ ਬੇਨਤੀ ਕਰੂੰਗਾ, ਸੱਸ ਜੇ ਨੂੰਹ ਨੂੰ ਧੀ ਸਮਝੇ ਅਤੇ ਨੂੰਹ ਸੱਸ ਨੂੰ ਮਾਂ ਸਮਝੇ ਅਤੇ ਮਾਵਾਂ ਧੀਆਂ ਕਦੇ ਲੜਦੀਆਂ ਨਹੀਂ ਹੁੰਦੀਆਂ, ਪਿਆਰ ਹੁੰਦਾ। ਇਹ ਪਤਾ ਨਹੀਂ ਕਿਹੜੇ ਅਸੀਂ ਇੱਦਾਂ ਦੀਆਂ ਗੱਲਾਂ ਬਣਾਤੀਆਂ, ਸੱਸ ਤਾਂ ਇੱਦਾਂ ਹੁੰਦੀ ਹੈ ਜਾਂ ਨੂੰਹ ਇੱਦਾਂ ਹੁੰਦੀ ਹੈ। ਸੋ ਉੱਥੋਂ ਬਿਰਤੀਆਂ ਸਾਡੀਆਂ ਵਿਗੜ ਗਈਆਂ। ਇਸ ਕਰਕੇ ਗੱਲ ਚੱਲੀ ਸੀ, ਇਹ ਪ੍ਰੇਤ ਬਿਰਤੀ ਹੈ। ਹੁਣ ਆਹ ਭਾਵ ਹੈ ਇੱਥੇ ਜਿਨ੍ਹਾਂ ਦਾ ਘਰ ਦੇ ਉੱਤੇ ਨਿਗਾਹ ਰਹਿੰਦੀ ਹੈ। ਧੀ ਦਾ ਰਿਸ਼ਤਾ ਕਰਨਾ, ਘਰ ਹੀ ਦੇਖਣਾ, ਪੁੱਤ ਦਾ ਰਿਸ਼ਤਾ ਲੈਣਾ, ਬਸ ਵੀ ਕਿਤੇ ਨਾ ਹੋਵੇ ਤਾਂ ਘਰ ਸਾਂਭਾਂਗੇ।